ਹੁਣ ਦੇ ਟਾਈਮ ਦੇ ਵਿੱਚ ਅਤੇ ਸਾਡੇ ਵੇਲੇ ਟਾਈਮ ਦੇ ਵਿੱਚ ਬਹੁਤ ਫਰਕ ਆ। ਸਾਡੇ ਟਾਈਮ ਤੋਂ ਥੋੜ੍ਹਾ ਜਿਹਾ ਉਦੋਂ ਪਹਿਲਾਂ ਵੀ ਜਾਣੀ ਕਿ ਦੇਖ ਲਓ, ਅਸੀਂ ਦੇਖਿਆ ਜਿਹੜਾ ਟਾਈਮ ਪਹਿਲਾਂ ਸਾ ਸਾਡੀ ਉਮਰ ਤੋਂ ਥੋੜ੍ਹਾ ਜਿਹਾ ਪਹਿਲਾਂ ਸੀ, ਸਾਡੀ ਸੁਰਤ ਸੰਭਾਲੀ ਜਦ ਦੀ ਗੱਲ। ਹੁਣ ਤਾਂ ਜਾਣੀ ਕਿ ਆਪਾਂ ਜੇ ਕਹੀਏ ਕੁੜੀਆਂ ਮੁੰਡਿਆਂ 'ਚ ਕੋਈ ਫਰਕ ਨਹੀਂ ਹੈਗਾ, ਮਾਪੇ ਕੋਈ ਫਰਕ ਨਹੀਂ ਕਰਦੇ, ਨਾ ਕੁੜੀਆਂ 'ਚ ਅਤੇ ਨਾ ਮੁੰਡਿਆਂ 'ਚ। ਸ਼ਰੀਕੇ 'ਚ ਬੇਸ਼ੱਕ ਦੀ ਹੋ ਜਾਵੇ, ਸ਼ਰੀਕਾ ਮਿਹਣਾ ਦੇ ਦਿੰਦਾ ਕੋਈ ਵੀ ਤੁਹਾਡੇ ਕੁੜੀਆਂ ਨੇ, ਮੁੰਡਾ ਨਹੀਂ ਹੈਗਾ, ਪਰ ਮਾਂ ਪਿਓ ਦਾ ਪਾਲਣ ਪੋਸ਼ਣ ਦਾ ਜਾਂ ਪੜ੍ਹਾਉਣ ਲਿਖਾਉਣ ਦਾ ਕੋਈ ਫਰਕ ਨਹੀਂ ਕਰਦਾ ਮਾਂ ਪਿਓ। ਜਿਹੜੇ ਪਹਿਲਾਂ ਟਾਈਮ ਸੀਗੇ, ਸਾਡੇ ਵੇਲੇ ਲਾ ਲਾ, ਸਾਤੋਂ ਥੋੜ੍ਹਾ ਜਿਹਾ ਪਹਿਲਾਂ ਵੀ ਲਾ ਲਓ, ਜਿਵੇਂ ਦੱਸਦੇ ਹੁੰਦੇ ਸਾਨੂੰ, ਬੀਬੀ ਹੋਣੀ ਮੇਰੀ ਦੱਸਦੇ ਹੁੰਦੇ ਸਾਨੂੰ, ਉਦੋਂ ਜਿਵੇਂ ਲੋਕਾਂ ਦੇ ਕਿਸੇ ਦੇ ਚਾਰ ਕੁੜੀਆਂ ਨੇ, ਪੰਜ ਕੁੜੀਆਂ, ਕਿਉਂਕਿ ਪਰਿਵਾਰ ਵੀ ਥੋੜ੍ਹਾ ਜਿਹਾ ਵੱਡਾ ਹੁੰਦਾ ਸੀ। ਤੁਹਾਨੂੰ ਪਤਾ ਹੀ ਅੱਗੇ ਸ ਜਿਹੜੀਆਂ ਆਪਣੀਆਂ ਮਾਤਾ ਹੁੰਦੀਆਂ ਸੀ ਪਹਿਲਾਂ ਵਾਲੀਆਂ, ਦਾਦੀਆਂ ਹੁੰਦੀ ਸੀ, ਉਹਨਾਂ ਦੀ ਘਰ 'ਚ ਚੱਲਦੀ ਹੁੰਦੀ ਸੀ, ਜਿਵੇਂ ਉਹ ਕਹਿੰਦੇ ਸੀ ਉਵੇਂ ਪਰਿਵਾਰ ਬਣਦਾ ਸੀਗਾ, ਹੈ ਨਾ। ਹੁਣ ਤਾਂ ਕੁੜੀਆਂ ਦੀ ਆਪਣੀ ਆਪਣੀ ਮਰਜ਼ੀ ਆ, ਕਿਸੇ ਦੇ ਇੱਕ ਬੱਚਾ, ਕਿਸੇ ਦੇ ਦੋ ਬੱਚੇ ਨੇਗੇ। ਜਦ ਆਪਦੀ ਮਰਜ਼ੀ ਨਹੀਂ ਸੀ ਹੁੰਦੀ, ਜਦ ਆਪਣੇ ਵੱਡੇ ਦੀ, ਜਿਹੜੇ ਘਰ 'ਚ ਵੱਡੇ ਹੁੰਦੇ ਸੀ, ਦਾਦੀ ਦਾਦਾ, ਇਹ ਦਾਦੀ, ਇਨ ਇਹਨਾਂ ਦੀ ਮਰਜ਼ੀ ਹੁੰਦੀ ਸੀਗੀ ਵੀ ਮਤਲਬ ਜੋੜੀ ਹੋਣੀ ਚਾਹੀਦੀ ਹੈ ਮੁੰਡਿਆਂ ਦੀ ਜਾਂ ਮੁੰਡੇ ਵੱਧ ਹੋਣੇ ਚਾਹੀਦੇ ਆ, ਜਾਣੀ ਇੱਕਣ ਘਰ 'ਚ ਚੱਲਦੀ ਸੀ। ਚਾਰ ਕੁੜੀਆਂ ਵੀ ਹੁੰਦੀ ਸੀ, ਪੰਜ ਵੀ ਹੁੰਦੀਆਂ ਸੀ, ਜਾਣੀ ਕਿ ਛੇ ਸੱਤ ਨਿਆਣੇ ਵੈਸੇ ਹੁੰਦੇ ਹੀ ਹੁੰਦੇ ਸੀਗੇ। ਅਤੇ ਮੈਂ ਤੁਹਾਨੂੰ ਇਹੀ ਇਹੀ ਗੱਲ ਕਰਦੀ ਤੁਹਾਡੇ ਨਾਲ ਸਾਂਝੀ ਵੀ ਜਦ ਦੇ ਟਾਈਮ 'ਤੇ ਹੁਣ 'ਤੇ ਬਹੁਤ ਫਰਕ ਆ। ਹੁਣ ਤਾਂ ਕੁੜੀਆਂ ਨੂੰ ਇੰਨੀ ਆਰਾਮਦਾਰੀ ਆ ਘਰੇ, ਕੋਈ ਕੰਮ ਨਹੀਂ ਹੈਗਾ ਜ਼ਿਆਦਾ। ਜ਼ਿਆਦਾ ਸਾਡੇ ਵੇਲੇ ਹੁੰਦੇ ਸੀ, ਸਭ ਤੋਂ ਪਹਿਲਾਂ ਵੀ ਹੁੰਦੇ ਸੀ, ਕੁੜੀਆਂ ਨੇ ਵਿਚਾਰੀਆਂ ਨੇ ਇੰਨਾ ਕੰਮ ਕਰਨਾ ਘਰ ਦਾ, ਸਾਰਾ ਕੰਮ ਕਰਨਾ, ਡੰਗਰ ਪਸ਼ੂ ਸਭ ਦੇ ਰੱਖੇ ਹੁੰਦੇ ਸੀਗੇ। ਹੁਣ ਤਾਂ ਕਿਸੇ ਦੇ ਡੰਗਰ ਵੀ ਨਹੀਂ ਰੱਖੇ ਹੋਏ ਹੈਗੇ। ਹੁਣ ਤਾਂ ਘਰੇ ਵੀ ਤੁਹਾਨੂੰ ਤੁਸੀਂ ਇਹ ਦੇਖ ਲਓ, ਤੁਹਾਨੂੰ ਸਾਰੇ ਹੀ ਪਤਾ ਵੀ ਘਰੇ ਕੋਈ ਉਹ ਨਹੀਂ ਹੈਗੀ, ਮਿੱਟੀ ਨਹੀਂ ਫੇਰਨੀ, ਸਭ ਪੋਚੇ ਲਾਉਣ ਨੂੰ ਆ, ਸਾਰੀਆਂ ਸਹੂਲਤਾਂ ਨੇ ਆਪਣੇ ਘਰਾਂ ਦੇ ਵਿੱਚ। ਜਦ ਕਿਹੜੀ ਸਹੂਲਤ ਹੁੰਦੀ ਸੀਗੀ? ਗੰਨੇ ਘੜਨੇ, ਹੈ ਨਾ, ਖੱਤਿਆਂ ਦੇ ਵਿੱਚ ਕੰਮ ਕਰਨਾ, ਸਾਰੇ ਮਤਲਬ ਕਪਾਹਾਂ ਚੁਗਣੀਆਂ, ਮੱਕੀਆਂ ਤੋੜਨੀਆਂ। ਹੁਣ ਦੀਆਂ ਕੁੜੀਆਂ ਨੂੰ ਤਾਂ ਪਤਾ ਨਹੀਂ ਵੀ ਮੱਕੀ ਕਿਵੇਂ ਤੋੜੀ ਦੀ ਹੁੰਦੀ ਹੈ, ਕੀ ਕਰੀ ਦੀ ਹੁੰਦੀ ਹੈ। ਸਾਰਾ ਕੰਮ ਕਰਦੀਆਂ ਸੀ। ਮੁੰਡਿਆਂ ਨੂੰ ਤਾਂ ਪੜ੍ਹਾ ਲੈਣਾ, ਕੁੜੀਆਂ ਨੇ ਵਿਚਾਰੀਆਂ ਨੇ ਸਾਰਾ ਕੰਮ ਕਰਨਾ ਘਰ ਦਾ। ਸਾਰਾ ਕੰਮ ਕਰਕੇ ਅਤੇ ਸਾਰੀ ਦਿਹਾੜੀ ਲੱਗੀ ਰਹਿਣਾ ਵਿਚਾਰੀਆਂ ਨੇ ਕੰਮ ਕਰਨ। ਮੁੰਡਿਆਂ ਨੇ ਪੜ੍ਹ ਜਾਣਾ, ਮੁੰਡਿਆਂ ਨੇ ਪੜ੍ਹ ਕੇ ਨੌਕਰੀਆਂ 'ਤੇ ਲੱਗ ਜਾਣਾ। ਕੁੜੀਆਂ ਨੂੰ ਕਹਿ ਦੇਣਾ ਦਾਦੀਆਂ ਨੇ, ਕੋਈ ਨਾ, ਇਹਨਾਂ ਨੂੰ ਪੜ੍ਹਾ ਕੇ ਕੀ ਕਰਨਾ, ਇਹਨਾਂ ਤਾਂ ਬੇਗਾਨੇ ਘਰ ਜਾਣਾ, ਬਸ ਆਹੀ, ਇਹਨਾਂ ਨੇ ਤਾਂ ਬੇਗਾਨੇ ਘਰ ਜਾਣਾ, ਇਹ ਕਹਿ ਦੇਣਾ, ਪੜ੍ਹਾਉਣਾ ਨਾ। ਮੁੰਡੇ ਤਾਂ ਪੜ੍ਹ ਕੇ ਨੌਕਰੀਆਂ 'ਤੇ ਲੱਗ ਜਾਂਦੇ ਸੀਗੇ। ਜਦ ਤਾਂ ਚੱਲ ਨੌਕਰੀਆਂ ਵੀ ਥੋੜ੍ਹੀ ਸੌਖੀਆਂ ਮਿਲ ਜਾਂਦੀਆਂ, ਜਿਹੜੇ ਪੜ੍ਹ ਜਾਂਦੇ ਸੀ ਲੱਗ ਹੀ ਜਾਂਦੇ ਸੀ ਨੌਕਰੀਆਂ 'ਤੇ। ਹੁਣ ਤਾਂ ਤੁਹਾਨੂੰ ਪਤਾ ਹੀ ਆ, ਹੁਣ ਤਾਂ ਮੁਸ਼ਕਿਲ ਆ ਨੌਕਰੀਆਂ ਲੈਣੀਆਂ ਵੀ, ਹੈ ਨਾ। ਅਤੇ ਜਦੋਂ ਫਿਰ ਧੀਆਂ ਵਿਆਹੀਆਂ ਜਾਂਦੀਆਂ ਨੇ।
ਸਹੁਰੇ ਘਰ ਚਲੀਆਂ ਜਾਂਦੀਆਂ ਨੇ। ਜੇ ਕੋਈ ਧੀਆਂ ਨੂੰ ਦਿੱਕਤ ਆਉਂਦੀ ਆ ਜਾਂ ਆਪਦੇ ਘਰੇ ਔਖੀਆਂ ਨੇਗੀਆਂ ਜਾਂ ਕੋਈ ਬੰਦਾ ਨਹੀਂ ਚੱਜ ਦਾ ਮਿਲਿਆ, ਫਿਰ ਤਾਂ ਕੋਈ ਭਾਈ ਨਹੀਂ ਕਹਿੰਦਾ ਵੀ ਇਹ ਧੀਆਂ ਨੇ ਘਰ 'ਚ ਇੱਥੇ ਇੰਨਾ ਕੰਮ ਕੀਤਾ ਵੀ ਇਹਨਾਂ ਨੂੰ ਮਾੜੀ ਮੋਟੀ ਅਸੀਂ ਸਹਾਇਤਾ ਕਰ ਦਈਏ, ਵੀ ਇਸ ਘਰ 'ਚ ਇੰਨਾ ਇਹਨਾਂ ਨੇ ਕੰਮ ਕੀਤਾ, ਇਹਨਾਂ ਨੇ ਇਹਨਾਂ ਦੀ ਮਾੜੀ ਮੋਟੀ ਸਪੋਰਟ ਕਰੀਏ। ਜਦ ਤਾਂ ਕੋਈ ਭਾਈ ਨਹੀਂ ਕਹਿੰਦਾ। ਮਾਂ ਪਿਓ ਤਾਂ ਕਹਿੰਦੇ ਸੀ ਕਿ ਵੀ ਕੁੜੀਆਂ ਨੂੰ ਪੜ੍ਹਾਉਣਾ ਨਹੀਂ, ਮੁੰਡਿਆਂ ਨੂੰ ਪੜ੍ਹਾਉਣਾ। ਜੇ ਕੁੜੀਆਂ ਨੂੰ ਪੜ੍ਹਾਉਂਦੇ, ਕੁੜੀਆਂ ਨੂੰ ਕਿਹੜਾ ਨਾ ਨੌਕਰੀਆਂ ਮਿਲਦੀਆਂ, ਕੁੜੀਆਂ ਨੂੰ ਵੀ ਮਿਲਦੀਆਂ। ਨਹੀਂ ਠੀਕ ਹੈ, ਵਿਰਲੇ ਹੈਗੇ ਸੀਗੇ ਜਿਨ੍ਹਾਂ ਨੂੰ ਮਾੜੇ ਮੋਟੇ ਪੜ੍ਹੇ ਲਿਖੇ ਸੀ, ਉਹ ਪੜ੍ਹਾਉਂਦੇ ਵੀ ਜ਼ਰੂਰ ਸੀਗੇ। ਇਹ ਨਹੀਂ ਕਹਿੰਦੇ ਵੀ ਨਹੀਂ ਪੜ੍ਹਾਉਂਦੇ ਸੀਗੇ, ਪੜ੍ਹਾਉਂਦੇ ਸੀਗੇ। ਪਰ ਮੈਂ ਬਹੁਤ ਕੁੜੀਆਂ ਦੀਆਂ ਇਹ ਕਹਾਣੀਆਂ ਸੁਣੀਆਂ ਹੋਈਆਂ ਮੇਰੀਆਂ, ਰੋਂਦੀਆਂ ਨੇ ਉਹ ਕੁੜੀਆਂ ਵੀ ਸਾਡੇ ਭਾਈ ਸਾਡੇ ਜਾਂਦੇ ਨਹੀਂ। ਕੋਈ ਓਵਰਸੀਰ ਲੱਗਿਆ ਹੋਇਆ, ਕੋਈ ਕੋਈ ਨੌਕਰੀ 'ਤੇ ਲੱਗਿਆ ਹੋਇਆ। ਉਹ ਨੌਕਰੀਆਂ ਲੱਗੀਆਂ ਤਾਂ ਦੱਸ ਭਾਈਆਂ ਤੋਂ ਅਸੀਂ ਕਰਾਉਣਾ ਕੀ ਆ, ਜਦੋਂ ਭਾਈ ਧੀਆਂ ਕੋਲੇ ਜਾਂਦੇ ਹੀ ਨਹੀਂ ਹੈਗੇ। ਅਤੇ ਜੇ ਉਹ ਸੋਚਣ ਵੀ ਇਹ ਕੁੜੀਆਂ ਨੇ ਸਾਡੇ ਘਰ 'ਚ ਇੰਨਾ ਕੰਮ ਕੀਤਾ, ਅਸੀਂ ਪੜ੍ਹੇ ਲਿਖੇ ਹਾਂ, ਅਸੀਂ ਪੜ੍ਹੇ ਹਾਂ, ਜੇ ਜਿੱਦੇ ਕੁੜੀਆਂ ਨੇ ਕੰਮ ਕਰਿਆ ਸਾਨੂੰ ਸਪੋਰਟ ਹੋਈ, ਜੋ ਪੜ੍ਹੇ ਅਸੀਂ ਉਹੀ ਮਾਂ ਪਿਓ ਦੇ ਇੱਕ ਦੇ ਜੰਮੇ ਪਾ ਅਸੀਂ ਹੋਏ ਹਾਂ, ਇੱਕ ਮਾਂ ਦਾ ਦੁੱਧ ਚੁੰਘਿਆ ਹੋਇਆ। ਜੇ ਕੋਈ ਭੈਣ ਭਾਈ ਥੋੜ੍ਹਾ ਜਿਹਾ ਡਾਊਨ ਆ, ਉਹਦੀ ਕੋਲ ਸਪੋਰਟ ਕਰਨੀ ਕੋਈ ਮਾੜੀ ਚੀਜ਼ ਤਾਂ ਨਹੀਂ ਹੈਗੀ, ਕਰਨੀ ਚਾਹੀਦੀ ਆ। ਪਰ ਹੁਣ ਮੁੰਡਿਆਂ ਕੁੜੀਆਂ 'ਚ ਕੋਈ ਫਰਕ ਨਹੀਂ ਹੈਗਾ, ਹੁਣ ਅਗਲਾ ਬਰਾਬਰ ਰੱਖਦਾ। ਜਦ ਤਾਂ ਉਹ ਬਰਾੜ ਭੈਣ ਜੀ ਆ, ਉਹ ਸਾਤੋਂ ਤਾਂ ਉਮਰ 'ਚ ਕਾਫੀ ਵੱਡੀ ਆ, ਇੱਥੇ ਇਹਦੇ 'ਤੇ ਫੋਨ 'ਤੇ ਆਉਂਦੇ ਆਪਣੀ ਤੇ ਸੁਣਦੀ ਹੁੰਦੀ ਗੱਲਾਂ। ਉਹ ਦੱਸਦੀ ਹੁੰਦੀ ਹੈ, ਕਹਿੰਦੀ ਸਾਡੀ ਦਾਦੀ ਨੇ ਕਹਿਣਾ ਕੋਈ ਨਾ ਮੁੰਡਿਆਂ ਨੂੰ ਰੋਟੀ ਖਾ ਲੈਣ ਦਿਓ ਪਹਿਲਾਂ, ਕੁੜੀਆਂ ਬਾਅਦ 'ਚ ਰੋਟੀ ਖਾਣਗੀਆਂ, ਉਹਨਾਂ ਜੂਠਿਆਂ ਭਾਂਡਿਆਂ 'ਚ ਸਾਨੂੰ ਰੋਟੀ ਫੜਾ ਦੇਣੀ। ਉਹ ਦੱਸਦੀ ਹੁੰਦੀ ਆ, ਸਾਤੋਂ ਕਾਫੀ ਵੱਡੀ ਉਮਰ ਦੀ ਆ ਆਪਾਂ ਤੋਂ। ਉਹ ਦੱਸਦੀ ਹੁੰਦੀ ਆ, ਕਹਿੰਦੀ ਸਾਨੂੰ ਉਹ ਜੂਠਿਆਂ ਭਾਂਡਿਆਂ 'ਚ ਰੋਟੀ ਦੇਣੀ। ਜਦ ਧੀਆਂ ਦੇ ਆਹ ਹਾਲ ਹੁੰਦੇ ਸੀਗੇ। ਭਾਈ ਕੋਈ ਨਹੀਂ ਪੁੱਛਦਾ, ਮਾਂ ਪਿਓ ਮਰ ਜਾਂਦੇ ਨੇ, ਉਦੋਂ ਬਾਅਦ ਭਾਈ ਆਪਦੇ ਘਰੇ ਚੰਗੀ ਰੋਟੀ ਖਾਂਦੇ, ਚੰਗੇ ਆਰਾਮ ਨਾਲ ਰਹਿੰਦੇ ਆ, ਕੋਈ ਭੈਣਾਂ ਨੂੰ ਨਹੀਂ ਹਾਲ ਚਾਲ ਨਹੀਂ ਪੁੱਛਦੇ ਹੈਗੇ। ਕੋਈ ਹੋਈ ਆ ਜਿਹਦੇ ਕੋਈ ਜਿਹਦੇ 'ਤੇ ਕੋਈ ਮਾਲਕ ਦੀ ਕਿਰਪਾ, ਉਹ ਆ ਜਿਹੜਾ ਕੋਈ ਭੈਣਾਂ ਕੰਨੀ ਝਾਕਦਾ ਵਾ, ਨਹੀਂ ਸਭ ਆਪਦੇ ਘਰੇ ਰਾਜੇ ਬਣੇ ਹੋਏ ਨੇ। ਜੇ ਤਾਂ ਆਪਦੇ ਘਰੇ ਭੈਣਾਂ ਦੇ ਪੱਕਦੀ ਹੈ ਘਰੇ ਖਾ ਲੈਂਦਾ, ਨਹੀਂ ਕੋਈ ਕਿਸੇ ਨੂੰ ਨਹੀਂ ਪੁੱਛਦਾ ਹੈਗਾ। ਆਹ ਹਾਲ ਸੀ ਲੋਕਾਂ ਦੇ ਪਹਿਲਾਂ, ਧੀਆਂ ਨੂੰ ਕੋਈ ਨਹੀਂ ਸੀ ਪੜ੍ਹਾਉਂਦਾ ਚੱਜ ਨਾਲ। ਹੁਣ ਤਾਂ ਆਪਾਂ ਧੀਆਂ ਨੂੰ ਬਰਾਬਰ ਰੱਖਦੇ ਹਾਂ, ਬਰਾਬਰ ਪੜ੍ਹਾਉਣੇ ਲਿਖਾਉਂਦੇ ਹਾਂ। ਆਹ ਨੇ ਜੀ ਉਹ ਸਮੇਂ ਦੀਆਂ ਗੱਲਾਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਤੁਸੀਂ ਕਮੈਂਟ ਕਰਿਓ, ਸ਼ੇਅਰ ਕਰਿਓ।